ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਦੇ ਘਰਾਂ ਵਿੱਚ ਖੁਸ਼ ਤੇ ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ vlog ਦੇ ਵਿੱਚ। ਤੇ ਇੱਧਰ ਅਸੀਂ ਥੱਲੇ ਬਹੁਤ ਬੂਟੇ ਲਗਾਏ ਹੋਏ ਆ ਗਮਲੇ ਤੇ। ਜਿੱਦਾਂ ਸ਼ਹਿਰਾਂ ਦੇ ਵਿੱਚ ਹੁਣ ਕੱਚੀ ਥਾਂ ਤਾਂ ਹੁੰਦੀ ਨਹੀਂ ਇੰਨੀ ਜ਼ਿਆਦਾ ਵੀ ਗਮ ਲਗਾ ਲਈਏ, ਤਾਂ ਗਮਲੇ ਵਗੈਰਾ ਹੀ ਲਗਾਏ ਹੋਏ ਆ। ਤੇ ਦੋ ਕੁ ਇੱਧਰ ਮਿਰਚਾਂ ਦੇ ਬੂਟੇ ਵੀ ਲਗਾਏ ਹੋਏ ਆ। ਤੇ ਆ ਇੱਕ ਹੋਰ ਬੂਟਾ ਮਿਰਚਾਂ ਦਾ, ਇੱਥੇ ਦੋ ਚਾਰ ਲੱਗੀਆਂ ਹੋਈਆਂ ਸੀਗੀਆਂ ਮਿਰਚਾਂ। ਤੇ ਜਿਹੜਾ ਦੂਸਰਾ ਬੂਟਾ ਵਾ, ਉੱਤੇ ਵੀ ਦੋ ਕੁ ਲੱਗੀਆਂ ਸੀ, ਫੁੱਲ ਆਏ ਹੋਏ ਆ ਉੱਤੇ, ਪਰ ਮਿਰਚਾਂ ਨਹੀਂ ਇੰਨੀਆਂ ਲੱਗੀਆਂ ਹੈਗੀਆਂ। ਗਰਮੀ ਵੀ ਇੱਕ ਬਹੁਤ ਜ਼ਿਆਦਾ ਵਾ। ਤੇ ਹੁਣ ਇਹਨਾਂ ਨੂੰ ਮੈਂ ਪਾਣੀ ਪਾ ਕੇ ਹਟੀ ਸੀਗੀ, ਤੇ ਗਰਮੀ ਜ਼ਿਆਦਾ ਹੋਣ ਕਰਕੇ ਤੇ ਬੂਟੇ ਸੁੱਕ ਜਾਂਦੇ ਆ। ਤੇ ਇੱਧਰ ਹੁਣ ਮੈਂ ਪੇਠੇ ਦੀ ਸਬਜ਼ੀ ਬਣਾਉਣ ਲੱਗੀ ਸੀਗੀ। ਕੜਾਹੀ 'ਚ ਤੇਲ ਪਾਤਾ ਸੀਗਾ। ਤੇਲ ਗਰਮ ਹੋਣ ਤੋਂ ਬਾਅਦ ਉਹਦੇ ਵਿੱਚ ਜੀਰਾ ਪਾ ਦੇਣਾ ਤੇ ਜੀਰੇ ਦੇ ਨਾਲ ਹੀ ਥੋੜ੍ਹੀ ਜਿਹੀ ਸੌਂਫ ਪਾ ਦੇਣੀ ਆ ਤੇ ਉਹਨਾਂ ਨੂੰ ਭੁੰਨ ਲੈਣਾ। ਉਸ ਤੋਂ ਬਾਅਦ ਉਹਦੇ ਵਿੱਚ ਪਿਆਜ਼ ਕੱਟ ਕੇ ਪਾ ਦੇਣਾ ਬਰੀਕ ਬਰੀਕ, ਤੇ ਬਾਹਲਾ ਜ਼ਿਆਦਾ ਉਹਨੂੰ ਗ੍ਰੈਂਡ ਨਹੀਂ ਕਰਨਾ ਕਿਉਂਕਿ ਫਿਰ ਉਹ ਵਧੀਆ ਨਹੀਂ ਲੱਗਦਾ ਹੈਗਾ। ਇੱਦਾਂ ਬਰੀਕ ਬਰੀਕ ਕੱਟਿਆ ਹੋਇਆ ਵਧੀਆ ਲੱਗਦਾ ਵਾ ਸਬਜ਼ੀ ਦੇ ਵਿੱਚ। ਤੇ ਨਾਲ ਹੀ ਬਰੀਕ ਬਰੀਕ ਹਰੀਆਂ ਮਿਰਚਾਂ ਵੀ ਕੱਟ ਕੇ ਪਾ ਦੇਣੀਆਂ। ਹਰੀਆਂ ਮਿਰਚਾਂ ਦਾ ਫਲੇਵਰ ਬਹੁਤ ਵਧੀਆ ਆਉਂਦਾ ਸਬਜ਼ੀ ਦੇ ਵਿੱਚ ਤੇ ਉੱਦਾਂ ਵੀ ਸਵਾਦ ਲੱਗਦੀਆਂ ਨੇ। ਉਸ ਤੋਂ ਬਾਅਦ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ ਤੇ ਹਰੀਆਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਐਨ ਭੁੰਨ ਲੈਣਾ ਤੜਕੇ ਨੂੰ, ਜਿੰਨੀ ਦੇਰ ਤੱਕ ਪਿਆਜ਼ ਗੋਲਡਨ ਬਰਾਊਨ ਜਿਹੇ ਨਹੀਂ ਹੋ ਜਾਂਦੇ ਹੈਗੇ। ਇੱਧਰ ਆਪਣੇ ਪਿਆਜ਼ ਜਿਹੜੇ ਉਹ ਭੁੰਨੇ ਗਏ ਸੀਗੇ ਚੰਗੀ ਤਰ੍ਹਾਂ, ਤੇ ਹੁਣ ਇਹਦੇ ਵਿੱਚ ਆਪਾਂ ਮਸਾਲੇ ਵਗੈਰਾ ਐਡ ਕਰ ਦੇਣੇ ਆ। ਪਹਿਲਾਂ ਆਪਾਂ ਹਲਦੀ ਪਾ ਦੇਣੀ ਆ ਇੱਕ ਚਮਚ, ਤੇ ਫਿਰ ਟੇਸਟ ਅਕੋਰਡਿੰਗ ਨਮਕ ਵੀ ਐਡ ਕਰ ਦੇਣਾ ਉਹਦੇ ਵਿੱਚ, ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦੇਣੀ ਆ ਵਿੱਚ, ਤੇ ਥੋੜ੍ਹੀ ਜਿਹੀ ਜੇ ਤੁਸੀਂ ਲਾਲ ਮਿਰਚ ਪਾਉਣੀ ਆ ਤਾਂ ਪਾ ਸਕਦੇ ਹੋ। ਤੇ ਵੈਸੇ ਹਰੀ ਮਿਰਚ ਪਾਤੀ ਸੀਗੀ ਤਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਤੀ ਆ। ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ। ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਦੋਂ ਪਿਆਜ਼ ਭੁੰਨੇ ਗਏ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪੇਠਾ ਐਡ ਕਰ ਦੇਣਾ ਵਾ। ਤੇ ਪੇਠਾ ਮੈਂ ਲਿਆਂਦਾ ਸੀਗਾ, ਉਹਦੇ ਨਾਲ ਫਿਰ ਪੂੜੀਆਂ ਬਣਾਵਾਂਗੇ। ਤੇ ਪੇਠੇ ਨੂੰ ਉਸ ਤੋਂ ਬਾਅਦ ਵਿੱਚ ਕੱਟ ਕੇ ਪਾ ਲੈਣਾ ਵਾ। ਬਾਹਲੇ ਛੋਟੇ ਛੋਟੇ ਪੀਸਿਸ ਵੀ ਨਹੀਂ ਕਰਨੇ ਹੈਗੇ, ਇੰਨੇ ਇੰਨੇ ਕੁ ਠੀਕ ਲੱਗਦੇ ਆ। ਬਾਅਦ ਚੋਂ ਆਪਣੇ ਆਪ ਜਦੋਂ ਪੇਠਾ ਪੱਕ ਗਿਆ ਤਾਂ ਉਹ ਸਹੀ ਹੋ ਜਾਊਗਾ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਸਾਲੇ ਨੂੰ ਮਿਕਸ ਕਰ ਲੈਣਾ ਵਾ ਉਹਦੇ ਵਿੱਚ।
ਪੇਠੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਉੱਤੋਂ ਦੀ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਦੇਣੀ ਆ। ਮੇਥੀ ਦਾ ਫਲੇਵਰ ਸਬਜ਼ੀ 'ਚ ਬਹੁਤ ਵਧੀਆ ਆਉਂਦਾ ਵਾ, ਬਹੁਤ ਸਵਾਦ ਲੱਗਦੀ ਆ। ਅਤੇ ਮੇਥੀ ਨੂੰ ਚੰਗੀ ਤਰ੍ਹਾਂ ਪਾ ਕੇ ਆਪਾਂ ਇਹਨੂੰ ਇੱਦਾਂ ਹੀ ਮਿਕਸ ਕਰ ਦੇਵਾਂਗੇ। ਮੇਥੀ ਜਿਹੜੀ ਸੁੱਕੀ ਮੇਥੀ ਹੁੰਦੀ ਆ ਨਾ, ਉਹਦਾ ਟੇਸਟ ਬਹੁਤ ਵਧੀਆ ਆਉਂਦਾ, ਬਾਜ਼ਾਰੋਂ ਵੀ ਮਿਲ ਜਾਂਦੀ ਆ, ਘਰੇ ਵੀ ਸੁਕਾ ਸਕਦੇ ਹਾਂ ਆਪਾਂ, ਅਤੇ ਇਹ ਤਾਂ ਬਾਜ਼ਾਰ ਵਾਲੀ ਆ। ਉਸ ਤੋਂ ਬਾਅਦ ਸਬਜ਼ੀ ਨੂੰ ਢੱਕ ਦੇਣਾ ਵਾ। ਦਸ ਪੰਦਰਾਂ ਮਿੰਟ ਬਾਅਦ ਹੁਣ ਮੈਂ ਸਬਜ਼ੀ ਚੈੱਕ ਕਰਨ ਲੱਗੀ ਹਾਂ, ਜਿਹੜੀ ਖੁਸ਼ਬੂ ਆਉਣ ਲੱਗ ਪਈ ਸੀਗੀ। ਅਤੇ ਆਪਾਂ ਇਹਨੂੰ ਮਿਕਸ ਕਰਕੇ ਇੱਕ ਵਾਰ ਹਿਲਾ ਕੇ ਦੇਖ ਲਵਾਂਗੇ ਵੀ ਥੱਲੇ ਤਾਂ ਨਹੀਂ ਲੱਗ ਗਈ। ਸਬਜ਼ੀ ਨੂੰ ਮਿਕਸ ਕਰਕੇ ਫਿਰ ਦੁਬਾਰਾ ਢੱਕ ਦੇਵਾਂਗੇ ਆਪਾਂ ਥੋੜ੍ਹੀ ਦੇਰ ਲਈ, ਅਤੇ ਦਸ ਪੰਦਰਾਂ ਮਿੰਟ ਲਈ ਹੋਰ ਇਹਨੂੰ ਢੱਕ ਦੇਵਾਂਗੇ। ਉਸ ਤੋਂ ਬਾਅਦ ਆਹ ਸਬਜ਼ੀ ਜਿਹੜੀ ਥੋੜ੍ਹੀ ਜਿਹੀ ਥੱਲੇ ਲੱਗ ਗਈ ਸੀਗੀ, ਅਤੇ ਆਪਾਂ ਬਾਅਦ ਵਿੱਚ ਇਹਨੂੰ ਜਿਹੜੇ ਪੀਸਿਸ ਨੇ ਉਹਨਾਂ ਨੂੰ ਜਿੱਦਾਂ ਜਦੋਂ ਬਣ ਗਏ ਨਾ, ਤਾਂ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਤੋੜ ਲੈਣਾ ਵਾ। ਅਤੇ ਇੱਧਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ ਅਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ ਇਹਦੇ ਵਿੱਚੋਂ ਸੌਂਫ ਦੀ ਅਤੇ ਇੱਦਾਂ ਮੇਥੀ ਦੀ। ਉਸ ਤੋਂ ਬਾਅਦ ਆਪਾਂ ਹੁਣ ਇੱਧਰ ਪੂੜੀਆਂ ਬਣਾਉਣ ਲੱਗੇ ਹਾਂ। ਕੜਾਹੀ ਦੇ ਵਿੱਚ ਤੇਲ ਪਾ ਲੈਣਾ ਵਾ, ਅਤੇ ਮੈਂ ਤਾਂ ਸਰ੍ਹੋਂ ਦੇ ਤੇਲ 'ਚ ਹੀ ਬਣਾਉਂਦੀ ਹਾਂ, ਜਿੱਦਾਂ ਤੁਸੀਂ ਰਿਫਾਇੰਡ 'ਚ ਬਣਾਉਂਦੇ ਰਿਫਾਇੰਡ 'ਚ ਬਣਾ ਸਕਦੇ ਹੋ। ਅਤੇ ਤੇਲ ਪਾ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ ਵਾ। ਅਤੇ ਇੱਧਰ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਵਾ, ਅਤੇ ਹੁਣ ਆਪਾਂ ਇਹਦੇ 'ਚ ਪੂੜੀ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਪੂੜੀ ਕਿੰਨੀ ਵਧੀਆ ਫੁੱਲ ਗਈ ਹੈ। ਗਰਮ ਤੇਲ 'ਚ ਪਾਉਂਗੇ ਤਾਂ ਐਨ ਵਧੀਆ ਤਰੀਕੇ ਨਾਲ ਪੂੜੀ ਬਣੂਗੀ, ਅਤੇ ਜੇ ਠੰਡੇ 'ਚ ਪਾਉਂਗੇ ਫਿਰ ਉਹ ਵਧੀਆ ਨਹੀਂ ਬਣਨੀ ਹੈਗੀ। ਤਾਂ ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਜ਼ਰੂਰ ਕਰ ਲਿਓ।
ਤੇ ਇੱਧਰ ਆਪਣੀ ਇੱਕ ਪੂੜੀ ਬਣ ਕੇ ਰੈਡੀ ਆ ਤੇ ਇਹਨੂੰ ਹੁਣ ਮੈਂ ਪਲੇਟ 'ਚ ਕੱਢ ਲਿਆ, ਨਾਲ ਸਬਜ਼ੀ ਲੈ ਲਈ। ਤੇ ਨਾਲ ਤੁਸੀਂ ਕੋਈ ਵੀ ਅਚਾਰ ਲੈ ਸਕਦੇ ਹੋ ਤੇ ਨਿੰਬੂ ਦਾ ਅਚਾਰ ਬਹੁਤ ਵਧੀਆ ਲੱਗਦਾ ਵਾ ਪੇਠੇ ਦੀ ਸਬਜ਼ੀ ਤੇ ਪੂੜੀਆਂ ਦੇ ਨਾਲ। ਤੇ ਮੈਂ ਦੋ ਤਰ੍ਹਾਂ ਦੇ ਨਿੰਬੂ ਦੇ ਅਚਾਰ ਪਾਏ ਸੀ, ਇੱਕ ਖੱਟਾ ਵਾਲਾ, ਇੱਕ ਮਿੱਠਾ ਵਾਲਾ, ਤੇ ਅਲੱਗ-ਅਲੱਗ ਦੋਨੋਂ ਪਾਏ ਸੀਗੇ। ਤੁਸੀਂ ਜਿਹੜਾ ਮਰਜ਼ੀ ਤੁਹਾਨੂੰ ਪਸੰਦ ਆ ਅਚਾਰ ਲੈ ਸਕਦੇ ਹੋ। ਤੇ ਇੱਧਰ ਆਪਾਂ ਹੁਣ ਬਾਕੀ ਦੀਆਂ ਪੂੜੀਆਂ ਵੀ ਬਣਾ ਲੈਂਦੇ ਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਉਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਸਾਡੇ ਨਾਲ vlog 'ਚ ਵੀ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਦਾ ਵੀ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਆ। ਤੇ ਇੱਧਰ ਆਪਣੀ ਪੂੜੀ ਵੀ ਬਣ ਗਈ ਆ। ਤੇ ਇੱਧਰ ਆਪਣੀਆਂ ਪੂੜੀਆਂ ਬਣ ਕੇ ਰੈਡੀ ਨੇ। ਹੁਣ ਇੱਧਰ ਅਸੀਂ ਨਾਸ਼ਤਾ ਕਰਨ ਲੱਗੇ ਆ ਤੇ ਸਹਿਜ ਬੈਠੀ ਪੜ੍ਹਦੀ ਪਈ ਸੀਗੀ, ਉਹਦੇ ਪ੍ਰੈਕਟੀਕਲ ਐਗਜ਼ਾਮ ਚੱਲਦੇ ਆ। ਇਹ ਸੀ ਸਾਡਾ ਅੱਜ ਦਾ vlog. ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।